ਪਤਨੀ ਪਿੱਛੇ ਲੱਗ ਭਰਾ ਨੇ ਭਰਾ ਨੂੰ ਮਾਰੀਆਂ ਗੋਲੀਆਂ, ਪੁਲਿਸ ਨੇ ਆਰੋਪੀ ਭਰਾ ਨੂੰ ਕੀਤਾ ਗ੍ਰਿਫਤਾਰ। ਮਾਮਲਾ ਫਤਿਹਗੜ੍ਹ ਸਾਹਿਬ ਦੇ ਪਿੰਡ ਬੁੱਗਾ ਕਲਾਂ ਦਾ ਹੈ, ਜਿੱਥੇ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪਤਨੀ ਪਿੱਛੇ ਲੱਗ ਭਰਾ ਨੇ ਭਰਾ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਫਤਿਹਗੜ੍ਹ ਸਾਹਿਬ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਵਰੇ ਗਰੇਵਾਲ ਨੇ ਦੱਸਿਆ ਕਿ ਜ਼ਮੀਨ ਦੇ ਮਾਮਲੇ ਨੂੰ ਲੈ ਕੇ ਪਤਨੀ ਪਿੱਛੇ ਲੱਗ ਭਰਾ ਨੇ ਭਰਾ ਨੂੰ ਗੋਲੀ ਮਾਰ ਕੇ ਕਤਲ ਕਰ ਦਿੱਤਾ ਅਤੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੇ ਅੱਗੇ ਦੱਸਿਆ ਕਿ ਆਰੋਪੀ ਭਰਾ ਅਤੇ ਪਤਨੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਅਤੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰ ਦਿੱਤੀ ਹੈ।
ਸਿੰਘ ਨਾਮ ਦੇ ਵਿਅਕਤੀ ਨੂੰ ਉਸਦੇ ਸਗੇ ਭਰਾ, ਜਿਸ ਦਾ ਨਾਮ ਹਰਭਜਨ ਸਿੰਘ ਸੀਗਾ, ਅ, ਜਿਸ ਦੀ ਉਮਰ ਅ, ਤਕਰੀਬਨ ਅ, ਪੰਤਾਲੀ ਸਾਲ ਸੀਗੀ, ਉਸ ਦਾ ਅ, ਉਸਦੇ ਸਗੇ ਭਰਾ ਨੇ ਆਪਣੇ ਲਾਇਸੈਂਸੀ ਵੈਪਨ ਦੇ ਨਾਲ ਮਰਡਰ ਕਰ ਦਿੱਤਾ ਸੀਗਾ। ਅ, ਇਸ ਕੇਸ ਦੇ ਅ, ਦਾ ਪਿਛੋਕੜ ਇਸ ਤਰੀਕੇ ਸੀਗਾ ਕਿ ਇਹ ਜਿਹੜੇ ਦੋ ਭਰਾ ਸੀਗੇ, ਇਹਨਾਂ ਦਾ ਜ਼ਮੀਨ ਦਾ ਇੱਕ ਵੱਟ ਨੂੰ ਲੈ ਕੇ ਰੌਲਾ ਸੀਗਾ ਤੇ ਇਹਨਾਂ ਦਾ ਅ, ਇਹ ਡਿਸਪਿਊਟ ਕਾਫੀ ਸਮੇਂ ਤੋਂ ਚੱਲ ਰਿਹਾ ਸੀਗਾ। ਪਰ ਕੱਲ੍ਹ ਜਦੋਂ ਇਹ ਮੌਕੇ ਤੇ ਪਹੁੰਚੇ ਸੀਗੇ ਇਹ ਦੋਨੋਂ ਭਰਾ, ਕੁਲਦੀਪ ਸਿੰਘ ਜੋ ਕਿ ਇਸ ਕੇਸ ਦੇ ਵਿੱਚ ਅਕਿਊਜ਼ਡ ਹੈਗਾ, ਅ, ਉਹ ਉੱਥੇ ਮੌਕੇ ਤੇ ਅ, ਪਹੁੰਚਿਆ ਤੇ ਨਾਲ ਹੀ ਹਰਭਜਨ ਸਿੰਘ ਪਹੁੰਚਿਆ, ਨਾਲ ਉਹਨਾਂ ਦੇ ਕੁਝ ਰਿਸ਼ਤੇਦਾਰ ਸੀਗੇ ਜਿਹੜੇ ਉਹ ਵੀ ਮੌਕੇ ਤੇ ਪਹੁੰਚੇ। ਉਹਨਾਂ ਵੱਲੋਂ ਅ, ਇਹ- ਇਹਨਾਂ ਨਾਲ ਭਰਾਵਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਹੜੀ ਹੈ ਉੱਥੇ ਮੌਕੇ ਤੇ ਗੱਲਬਾਤ ਇਸ ਤਰੀਕੇ ਨਾਲ ਖਰਾਬ ਹੋਈ ਕਿ ਜਿਹੜਾ ਇਹਦੇ ਕੋਲ ਇਹਦੀ ਵਾਈਫ ਦੇ ਨਾਂ ਤੇ ਅ, ਜਿਹੜਾ ਲਾਇਸੈਂਸੀ ਵੈਪਨ ਸੀਗਾ, ਇਹਨੇ ਉਹ ਲਾਇਸੈਂਸੀ ਵੈਪਨ ਇਹਦੀ ਵਾਈਫ ਨੇ, ਜਸਵੀਰ ਕੌਰ ਨੇ ਅ, ਕੁਲਦੀਪ ਸਿੰਘ ਨੂੰ ਫੜਾਇਆ ਤੇ ਕੁਲਦੀਪ ਸਿੰਘ ਨੇ ਇੱਕ ਘਾਤਕ ਹਮਲਾ ਉਹਦੇ ਤੇ ਕੀਤਾ। ਉਹਦੀ ਲੱਤ ਤੇ ਉਹਨੇ ਪਹਿਲਾਂ ਅ, ਇੱਕ ਫਾਇਰ ਕੀਤਾ ਅਤੇ ਇਹ ਜਸਵੀਰ ਅ, ਕੌਰ ਦੇ ਮੁਤਾਬਕ ਅ, ਉਸਦੇ ਪ੍ਰਾਈਵੇਟ ਪਾਰਟ ਤੇ ਵੀ ਜਿਹੜਾ ਇੱਕ ਫਾਇਰ ਕੀਤਾ ਗਿਆ। ਇਸ ਤੋਂ ਬਾਅਦ ਉਸ ਨੂੰ ਸਿਵਲ ਹਸਪੀਟਲ ਅਮਲੋਹ ਅ, ਲੈ ਕੇ ਅ, ਗਏ, ਜਿਸ ਤੋਂ ਬਾਅਦ ਉਹਦੀ ਉੱਥੇ ਡੈਥ ਹੋ ਗਈ। ਅ, ਮੈਂ ਇਹਦੇ 'ਚ ਖਾਸ ਤੌਰ ਤੇ ਦੱਸਣਾ ਚਾਹੂੰਗੀ ਕਿ ਸਾਡੀ ਜਿਹੜੀ ਪੁਲਿਸ ਦੀ ਟੀਮ ਹੈਗੀ ਹੈ, ਜਿਸ ਨੂੰ ਲੀਡ ਕਰ ਰਹੇ ਸੀ ਐਸਪੀ ਡੀ ਸਾਹਿਬ, ਡੀਐਸਪੀ ਡੀ ਸਾਹਿਬ ਅਤੇ ਡੀਐਸਪੀ ਅਮਲੋਹ ਸਾਹਿਬ ਸਮੇਤ ਅ, ਜਿਹੜੀ ਥਾਣਾ ਅਮਲੋਹ ਦੀ ਪੁਲਿਸ ਪਾਰਟੀ, ਉਹਨਾਂ ਨੇ ਇਹਦੇ 'ਚ ਬਹੁਤ ਸੂਝ-ਬੂਝ ਨਾਲ ਕੰਮ ਲਿੱਤਾ ਤੇ ਚਾਰ ਘੰਟਿਆਂ ਦੇ ਵਿੱਚ ਜਿਹੜਾ ਇਸ ਕੇਸ ਦਾ ਪ੍ਰਾਈਮ ਅਕਿਊਜ਼ਡ ਸੀਗਾ, ਉਹਨੂੰ ਅਰੈਸਟ ਕਰਕੇ ਅ, ਉਹਨੂੰ ਕਸਟਡੀ 'ਚ ਲਿੱਤਾ। ਕਸਟਡੀ 'ਚ ਲੈਣ ਤੋਂ ਬਾਅਦ ਜਿਹੜਾ ਕਿ ਅ, ਵਾਰਦਾਤ ਦੇ ਵਿੱਚ ਵੈਪਨ ਯੂਜ਼ ਹੋਇਆ ਸੀਗਾ, ਉਸ ਦੀ ਵੀ ਰਿਕਵਰੀ ਕੀਤੀ ਗਈ ਹੈ। ਮੈਂ ਦੱਸਣਾ ਚਾਹੂੰਗੀ ਕਿ ਇਹ ਜਿਹੜੀ ਜਸਵੀਰ ਕੌਰ ਹੈ, ਇਸ ਦੇ ਨਾਂ ਤੇ ਦੋ ਵੈਪਨ ਸੀਗੇ। ਇਹ ਦੋਵਾਂ ਵੈਪਨਸ ਨੂੰ ਰਿਕਵਰ ਕੀਤਾ ਗਿਆ ਹੈ ਅਤੇ ਜਿਹੜੇ ਖਾਲੀ ਰਾਊਂਡ ਜਿਹੜੇ ਕਿ ਵਾਰਦਾਤ ਦੇ ਵਿੱਚ ਯੂਜ਼ ਕੀਤੇ ਗਏ ਸੀ ਬੱਤੀ ਬੋਰ ਰਿਵਾਲਵਰ ਦੇ, ਉਹ ਉਸ ਨੂੰ ਵੀ ਰਿਕਵਰ ਕੀਤਾ ਗਿਆ ਹੈ ਤੇ ਨਾਲ ਜਿਹੜਾ ਦੂਜਾ ਵੈਪਨ ਜਿਹੜੇ ਅ, ਦੂਜੇ ਰਾਊਂਡ ਸੀਗੇ, ਉਹਨੂੰ ਵੀ ਰਿਕਵਰ ਕੀਤਾ ਗਿਆ। ਜਿਹੜੇ ਇਹ ਲਾਇਸੈਂਸੀ ਵੈਪਨ ਸੀਗੇ, ਇਹ ਲਾਇਸੈਂਸ ਸੀਗੇ ਖੰਨੇ ਦੇ, ਡਿਸਟ੍ਰਿਕਟ ਲੁਧਿਆਣੇ 'ਚ, ਤੇ ਮਾਨਯੋਗ ਡੀ ਸਾਹਿਬ ਲੁਧਿਆਣਾ ਨੂੰ ਇਹਦੇ ਬਾਰੇ ਇਹਦੇ ਇਨਫੋਰਮੇਸ਼ਨ ਦਿੱਤੀ ਜਾ ਰਹੀ ਹੈ ਕਿ ਜਿਹੜਾ ਇਹਨਾਂ ਦਾ ਕੋਈ ਲਾਇਸੈਂਸ ਸੀਗਾ, ਉਸਨੂੰ ਕੈਂਸਲ ਕਰਾਉਣ ਦੀ ਜਿਹੜੀ ਪ੍ਰਕਿਰਿਆ ਹੈ ਉਹ ਸ਼ੁਰੂ ਕੀਤੀ ਜਾ ਚੁੱਕੀ ਹੈ। ਤੇ ਜਿਹੜੀ ਵਾਰਦਾਤ ਕਰਨ ਤੋਂ ਬਾਅਦ ਜਿਸ ਗੱਡੀ 'ਚ ਭੱਜੇ ਸੀਗੇ, ਪੀ ਬੀ ਦਸ ਨੰਬਰ ਦੀ ਵਰਨਾ ਗੱਡੀ, ਉਸਨੂੰ ਵੀ ਰਿਕਵਰ ਕੀਤਾ।
ਆਏ ਵੀ ਸੀ ਮੌਕੇ ਤੇ?
ਜੀ, ਇਸ ਜਦੋਂ ਇਹਨਾਂ ਨੇ ਗੋਲੀ ਚਲਾਈ, ਉਸ ਤੋਂ ਬਾਅਦ ਇਹਨਾਂ ਨੇ ਮੌਕੇ ਤੋਂ ਇਹ ਫਰਾਰ ਹੋਏ ਤੇ ਜਿਹੜੀ ਗੱਡੀ 'ਚ ਫਰਾਰ ਹੋਏ ਜੀ, ਉਸ ਨੂੰ ਵੀ ਪੁਲਿਸ ਨੇ ਰਿਕਵਰ ਕਰ ਲਿਆ।
ਚੋਣ ਜਾਬਤੇ ਦੇ ਵਿੱਚ ਵੈਪਨ ਜਿਹੜੇ ਅਸਲਾ ਵਗੈਰਾ ਜਮ੍ਹਾਂ ਨਹੀਂ ਕਰਵਾਈ ਸੀ ਉਹਨਾਂ ਨੇ ਬਾਈ ਮਾਰਚ ਦੱਸਦੇ ਸੀ।
ਮੈਂ ਤੁਹਾਨੂੰ ਦੱਸਿਆ ਜੀ ਕਿ ਇਹ ਰੈਵਨਿਊ ਡਿਸਟ੍ਰਿਕਟ ਲੁਧਿਆਣਾ ਦੇ ਵਿੱਚ ਰਜਿਸਟਰਡ ਸੀਗਾ ਇਹਨਾਂ ਦਾ ਅਸਲਾ, ਤੇ ਸਾਡੇ ਵੱਲੋਂ ਉਹਨਾਂ ਨੂੰ ਇਨਫੋਰਮੇਸ਼ਨ ਵੀ ਦਿੱਤੀ ਜਾ ਰਹੀ ਹੈ ਇਸ ਤਰੀਕੇ ਨਾਲ ਸੀਗਾ। ਤੇ ਜਿਹੜਾ ਇਹਦਾ ਅਸਲਾ ਕੈਂਸਲ ਕਰਨ ਬਾਰੇ ਵੀ ਸਾਡੇ ਵੱਲੋਂ ਰੈਕਮੈਂਡੇਸ਼ਨ ਹੈ ਜਿਹੜੀ ਡੀ ਸੀ ਸਾਹਿਬ ਨੂੰ, ਮਾਨਯੋਗ ਡੀ ਸੀ ਸਾਹਿਬ ਲੁਧਿਆਣਾ ਨੂੰ ਲਿਖੀ ਜਾ ਰਹੀ
ਇੱਕ ਉਹਨਾਂ ਨੇ ਸ਼ਿਕਾਇਤ ਕੀਤੀ ਸੀ ਜੀ ਵੀ ਅਸੀਂ ਜਾ ਕੇ ਇੱਕ ਚੌਕੀ ਦੇ ਵਿੱਚ ਸ਼ਿਕਾਇਤ ਕੀਤੀ ਆ ਪਹਿਲਾਂ ਵੀ ਇਹ ਬੰਦੇ ਸਾਨੂੰ ਗੋਲੀ ਮਾਰਨ ਦੀ ਧਮਕੀ ਦੇ ਰਹੇ ਨੇ, ਵੀ ਕਾਰਵਾਈ ਨਹੀਂ ਹੋਈ ਉਹਦੇ ਤੇ।
ਹੈ। ਨਹੀਂ, ਦੇਖੋ ਜੀ, ਜਿਹੜੀ ਧਮਕੀ ਦੀ ਕਾਰਵਾਈ ਸੀਗੀ ਉਹਦੇ ਬਾਰੇ ਪੁਲਿਸ ਨੂੰ ਇਸ ਤਰੀਕੇ ਦੀ ਜਾਣਕਾਰੀ ਸੀਗੀ ਕਿ ਉੱਥੇ ਪੁਲਿਸ ਮੌਕੇ ਤੇ ਪਹੁੰਚੀ ਸੀ, ਪਰ ਕਿਉਂਕਿ ਜਿਹੜਾ ਵੈਪਨ ਰਜਿਸਟਰਡ ਸੀਗਾ ਉਹ ਇਹਦੀ ਵਾਈਫ ਦੇ ਨਾਂ ਤੇ ਰਜਿਸਟਰਡ ਸੀਗਾ, ਤੇ ਇਸ ਕਰਕੇ ਜਿਹੜੀ ਵੈਪਨ ਦੀ ਡੈਪੋਜੀਸ਼ਨ ਦੀ ਕਾਰਵਾਈ ਸੀਗੀ ਉਹ ਸਾਡੇ ਜ਼ਿਲ੍ਹੇ ਦੀ ਨਹੀਂ ਸੀ।
ਮੈਮ, ਟੋਟਲ ਲੱਗੇ ਵੀ ਕਿੰਨੇ ਉਹਨਾਂ ਕੋਲ ਕੀ ਕੀ ਬਰਾਮਦ ਹੋਇਆ?
ਜੀ, ਇਹਨਾਂ ਕੋਲੋਂ ਦੋ ਵੈਪਨ ਨੇ ਜੀ। ਵੈਪਨ ਇੱਕ ਬੱਤੀ ਬੋਰ ਦਾ ਤੇ ਇੱਕ ਬਾਰਾਂ ਬੋਰ ਦੀ ਜਿਹੜੀ ਡਬਲ ਬੈਰਲ ਗਨ ਹੁੰਦੀ ਹੈ, ਦੋਨੋਂ ਲਾਇਸੈਂਸੀ ਸੀਗੇ, ਤੇ ਨਾਲ ਜਿਹੜੇ ਖਾਲੀ ਖੋਲ ਚਾਰ ਅਤੇ ਜਿਹੜੇ ਦੂਜੇ ਰਾਊਂਡ ਨੇ ਛੇ ਜਿਹੜੀ ਡਬਲ ਬੈਰਲ ਗਨ, ਉਹ ਦੋਨੋਂ ਰਿਕਵਰ ਕੀਤੇ ਨੇ। ਤੇ ਨਾਲ ਹੀ ਜਿਹੜੀ ਵੈ ਜਿਹੜਾ ਜਿਸ ਜਿਸ ਗੱਡੀ 'ਤੇ ਫਰਾਰ ਹੋਏ ਸੀਗੇ ਤੇ ਜਿਸ ਗੱਡੀ ਦੇ ਵਿੱਚ ਇਹਨਾਂ ਦੇ ਵੈਪਨ ਸੀਗੇ ਮੌਕੇ ਦੇ ਦੌਰਾਨ, ਉਹਨੂੰ ਵੀ ਰਿਕਵਰ ਕੀਤਾ।